ਅੱਜ ਹਲਕਾ ਪੋਹਾ ਦੇ ਅੱਡਾ ਬਣੀ ਲੋਧੀ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਦਫ਼ਤਰ ਵਿੱਚ ਇੱਕ ਪ੍ਰੋਗਰਾਮ ਕੀਤਾ ਗਿਆ, ਜਿੱਥੇ ਕਾਂਗਰਸ ਪਾਰਟੀ ਵੱਲੋਂ ਸੋਸ਼ਲ ਮੀਡੀਆ ਸੈਕਟਰੀ ਐਲਾਨੇ ਗਏ ਯੁਵਾ ਨੇਤਾਵਾਂ ਨੂੰ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਜਿੱਥੇ ਉਹਨਾਂ ਦਾ ਫੁੱਲਾਂ ਦੇ ਹਾਰ ਪਾ ਕੇ ਸਨਮਾਨ ਕੀਤਾ, ਉੱਥੇ ਹੀ ਲੱਡੂ ਵੰਡ ਕੇ ਖੁਸ਼ੀ ਵੀ ਮਨਾਈ ਗਈ। ਇਸ ਮੌਕੇ ਉੱਤੇ ਨਵੇਂ ਬਣੇ ਸੋਸ਼ਲ ਮੀਡੀਆ ਦੇ ਸੈਕਟਰੀ ਬੋਸ਼ਿਸ਼ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਿਹੜੀ ਵੀ ਕਾਂਗਰਸ ਪਾਰਟੀ ਅਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਉਹ ਉਸ ਉੱਤੇ ਖਰੇ ਉਤਰਨਗੇ ਅਤੇ ਪਾਰਟੀ ਦੇ ਕੰਧੇ ਨਾਲ ਕੰਧਾ ਮਿਲਾ ਕੇ ਚੱਲਣਗੇ। ਦੂਜੇ ਪਾਸੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਵੀ ਕਿਹਾ ਕਿ ਅੱਜ ਦੀ ਯੁਵਾ ਪੀੜ੍ਹੀ ਕਾਂਗਰਸ ਪਾਰਟੀ ਨੂੰ ਬਹੁਤ ਪਿਆਰ ਕਰਦੀ ਹੈ ਅਤੇ ਉਸ ਲਈ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ।
ਹਾਂਜੀ ਬੋਸ਼ਿਸ਼ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਜਿਹੜਾ ਜ਼ਿੰਮੇਵਾਰੀ ਦਿੱਤੀ ਗਈ ਹੈ ਕਾਂਗਰਸ ਪਾਰਟੀ ਵੱਲੋਂ?
ਸਰ, ਮੈਨੂੰ ਸੈਕਟਰੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਸੋਸ਼ਲ ਮੀਡੀਆ ਦੀ। ਸਾਡੀ ਜੋ ਵੀ ਡਿਊਟੀ ਲਾਣਗੇ ਐਮਐਲਏ ਜੋਗਿੰਦਰਪਾਲ ਜੀ, ਐਮਐਲਏ ਜੋ ਵੀ ਸਾਡੀ ਡਿਊਟੀ ਲਾਣਗੇ, ਅਸੀਂ ਪੂਰੇ ਉਤਰਾਂਗੇ ਤੇ ਝੰਡੇ ਨੂੰ ਪੂਰਾ ਬੁਲੰਦ ਕਰਾਂਗੇ ਕਾਂਗਰਸ ਪਾਰਟੀ ਨੂੰ। ਜੋ ਵੀ ਸਾਡੇ ਹਲਕੇ ਦੇ ਵਿੱਚ ਕੰਮ ਹੋਣਗੇ, ਅਸੀਂ ਜ਼ਰੂਰ ਕਰਾਂਗੇ। ਜੋ ਵੀ ਸਾਡੇ ਜੋਗਿੰਦਰਪਾਲ ਡਿਊਟੀ ਲਾਣਗੇ, ਅਸੀਂ ਜ਼ਰੂਰ ਕਰਾਂਗੇ।
ਲੋਕ ਸਭਾ ਚੋਣਾਂ ਆ ਰਹੀਆਂ।
ਹਾਂਜੀ।
ਉਹਨੂੰ ਕਿੱਦਾਂ ਫਿਰ ਅੱਗੇ ਦੇਖੋਗੇ, ਕਿੱਦਾਂ ਕਰੋਗੇ?
ਸਰ, ਪੂਰੀ ਤਿਆਰੀ ਹੈ ਸਾਡੀ ਕਾਂਗਰਸ ਪਾਰਟੀ ਦੀ। ਅਸੀਂ ਕਾਂਗਰਸ ਪਾਰਟੀ ਐਮਪੀ ਦੀ ਸੀਟ ਜਿਤਾ ਕੇ ਆਂਦੇ ਕਾਂਗਰਸ ਤੇ ਝੋਲੀ ਪਾਵਾਂਗੇ ਗੁਰਦਾਸਪੁਰ ਚ।
ਦੇਖੋ, ਇੱਕ ਤੇ ਖੁਸ਼ੀ ਦੀ ਗੱਲ ਹੈ, ਸਾਡੀ ਕਾਂਗਰਸ ਪਾਰਟੀ ਦੇ ਵਿੱਚ ਨੌਜਵਾਨਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਸਾਡੇ ਅੱਜ ਤਿੰਨ ਮੁੰਡੇ ਜਿਹੜੇ ਸੋਸ਼ਲ ਮੀਡੀਆ ਦੇ ਜ਼ਿਲ੍ਹੇ ਦੇ ਇੰਚਾਰਜ ਬਣੇ ਨੇ, ਸੈਕਟਰੀ ਬਣੇ ਨੇ, ਅਮਿਤ ਪਠਾਨੀਆ ਔਰ ਬੋਸ਼ਿਸ਼ ਸਾਜਨ ਜੀ। ਮੇਰੇ ਵੱਲੋਂ ਇਹਨਾਂ ਨੂੰ ਵਧਾਈ ਹੈ ਔਰ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਕਿ ਸਾਡੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੇ ਮੁੰਡੇ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਸਾਡੀ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣ। ਤੇ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਵੀ ਇਹਨਾਂ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਪਾਰਟੀ ਦੀ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਕਰਕੇ ਮੈਂ ਮੁੰਡਿਆਂ ਅੱਗੇ ਇਹ ਗੱਲ ਕਹਿਣਾ ਚਾਹੁੰਦਾ, ਤੁਸੀਂ ਤਗੜੇ ਹੋ ਕੇ ਪਾਰਟੀ ਦਾ ਝੰਡਾ ਬੁਲੰਦ ਕਰਨਾ ਹੈ। ਲੋਕ ਸਭਾ ਦੇ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ, ਜੋ ਮਰਜ਼ੀ ਟੀਵੀ ਕਹੇ, ਜੋ ਮਰਜ਼ੀ ਅਖਬਾਰ ਕਹੇ, ਮੈਨੂੰ ਇਉਂ ਲੱਗਦਾ ਹੈ ਵੀ ਇਹ ਰਿਜ਼ਲਟ ਜਿਹੜੇ ਹੈ, ਜੋ ਟੀਵੀ ਕਹਿ ਰਿਹਾ, ਜੋ ਅਖਬਾਰ ਕਹਿ ਰਹੀ ਹੈ, ਉਹਨਾਂ ਦੇ ਵਿਪਰੀਤ ਆਣਾ ਹੈ। ਦੇਖੋ, ਰੱਬ ਵੀ ਉਸ ਆਦਮੀ ਦੀ, ਉਸ ਪਾਰਟੀ ਦੀ ਮਦਦ ਕਰਦਾ ਜਿਹੜੇ ਲੋਕਾਂ ਦੇ ਵਿੱਚ ਲੋਕਾਂ ਦੇ ਪ੍ਰਤੀ ਪਿਆਰ ਹੋਏ, ਰੱਬ ਦੇ ਬਣਾਏ ਹੋਏ ਲੋਕਾਂ ਨਾਲ ਪਿਆਰ ਕਰਨ, ਆਪਣੇ ਦੇਸ਼ ਨਾਲ, ਆਪਣੇ ਸੂਬੇ ਨਾਲ, ਆਪਣੇ ਪਿੰਡ ਨਾਲ ਪਿਆਰ ਕਰਨ। ਉਹਨਾਂ ਲੋਕਾਂ ਨੂੰ ਪਾਰਟੀ ਦੇ ਵਿੱਚ ਅਗਾਂਹ ਆ ਕੇ ਤੇ ਪਾਰਟੀ ਦਾ ਝੰਡਾ ਬੁਲੰਦ ਕਰਨਾ ਚਾਹੀਦਾ। ਫਿਰ ਮੇਰੇ ਵੱਲੋਂ ਤੇ ਤਿੰਨਾਂ ਮੁੰਡਿਆਂ ਨੂੰ ਲੱਖ ਲੱਖ ਵਧਾਈ ਹੈ।
ਐਮਐਲਏ ਜੋਗਿੰਦਰਪਾਲ ਐਮਐਲਏ ਜੋਗਿੰਦਰਪਾਲ।
ਜਿੰਦਾਬਾਦ।